ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਲੇਲੇਆਣਾ ਪਿੰਡ ਦੇ ਜਿਹੜੇ ਰੋਡ ਦੇ ਉੱਪਰ ਹੈ ਜਿਹੜੀ ਤਲਵੰਡੀ ਕੋਠੀ, ਉਹਦੇ ਵਿੱਚ ਆਏ ਆ ਜੀ। ਤੁਹਾਨੂੰ ਦਿਖਾਉਣੇ ਆ ਕੋਠੀ ਕੀ ਸਿਸਟਮ ਹੈ। ਕਹਿੰਦੇ ਭੂਤਾਂ ਵਾਲੀ ਕੋਠੀ ਵੱਜਦੀ ਹੈ ਤੇ ਚਲੋ ਦੇਖਦੇ ਆ ਕੋਠੀ 'ਚ ਕੀ ਭੂਤਾਂ, ਕੀ ਸਿਸਟਮ ਹੈ ਨਾ। ਆਹ ਪਿੰਡ ਛੱਤਿਆਣੇ ਦੇ ਸਾਰੇ
ਇੱਥੇ ਬਈ ਬਹੁਤ ਜਨਤਾ ਆਈ ਰਹਿਣ ਰੂਣ, ਪਰ ਟਿਕਿਆ ਨਹੀਂ।
ਤੇ ਤਲਵੰਡੀ ਦੇ ਵਿੱਚ
ਇੰਨਾ ਵੀ ਆਉਣ ਜਾਣ ਨੂੰ ਕੁਝ ਨਹੀਂ ਹੁੰਦਾ।
ਇਹਨੂੰ ਕਹਿੰਦੇ ਆ ਜਿਹੜੀ ਭੂਤਾਂ ਵਾਲੀ ਕੋਠੀ ਤਲਵੰਡੀ ਦੇ ਵਿੱਚ। ਉੜਦੇ ਨਾ ਕਬੂਤਰ ਗੋਲੇ। ਸੂੰ ਸੂੰ ਦੀ ਆਵਾਜ਼ ਜੀ ਤਾਂ ਆਉਂਦੀ ਹੈ, ਸੂੰ ਸੂੰ ਦੀ। ਢਿੱਡ ਜਿਹਾ ਦੁਖਣ ਲੱਗ ਗਿਆ। ਸਾਰੀ ਵਿਖਾ ਦਿੰਦੇ ਆ, ਕੋਈ ਛੱਡਣਾ ਨਹੀਂ ਆਪਾਂ ਯਾਰ। ਆਹ ਸਿਸਟਮ ਵਾਲਾ ਦੇਖ ਲਓ। ਇੱਥੇ ਮੈਂ ਤੁਹਾਨੂੰ ਟੀਕਿਆਂ ਦੇ ਟੀਕੇ ਵੀ ਵਿਖਾ ਦਿੰਦਾ। ਮੀਂਗੜਾ ਹੀ ਮੀਂਗੜਾ ਹੋਣਾ ਪੰਗਾ ਕੰਮ। ਇਹ ਛੱਡ ਛੁੱਡੀ ਗਏ ਯਾਰ। ਅੱਛਾ, ਉਰੇ ਆ। ਅੱਛਾ, ਆ ਵੇਖ ਇੱਧਰ, ਆ ਭੂਤਾਂ ਇੱਥੇ। ਤੁਸੀਂ ਦੇਖ ਹੀ ਰਹੇ ਆ।
ਹੂੰ, ਚਿੱਟਾ।
ਰੋਲ ਨਵਾਂ ਜਮਾ ਸਟਿੰਗਾ।
ਸਰਿੰਜਾਂ ਵੀ ਪੰਨਾ ਹੋਣੀ।
ਇਹਨਾਂ ਨਾਲ ਭੂਤਾਂ ਨਹੀਂ ਕੋਈ ਕਰਦੀਆਂ, ਇੱਥੇ ਸਰਿੰਜਾਂ ਵੀ ਹੋਣੀਆਂ। ਲਾਈ ਫਲੈਸ਼।
ਤੂੰ ਆ ਸੇ ਫੜ ਲਈ ਭੂਤ।
ਕੀ ਹੋ ਗਿਆ?
ਚਿੱਟੇ ਵਾਲੇ।
ਆ ਲੈ, ਆ ਵੇਖ। ਨਿਊਜ਼ ਚ ਲੈ ਜਾਂਦੇ। ਆ ਵੇਖ ਇੱਧਰ।
ਪੰਨੀਆਂ ਪਈਆਂ।
ਆਹ ਪੰਨੀਆਂ ਬਲੈਕ ਕੀਤੀਆਂ ਪਈਆਂ ਨਾ। ਇੱਧਰ ਮਾਰੀ, ਇੱਧਰ ਕਰੀ ਸਰਦਾਰ, ਸਰਦਾਰ ਇੱਧਰ ਕਰੀ ਥੱਲੇ ਫਲੈਸ਼ ਲਾਈ।
ਓਏ ਕੰਮ ਤੇ ਬਹਿ ਕੇ ਕਰਦੇ ਕਮਾਲ। ਫੈਸਲੇ ਬੰਦੇ ਹਾਂ, ਹੋਰ ਆ ਪੇਪਰ ਦੇ ਕਾਹਦੇ ਆਏ ਆ?
ਆ ਵੇਖ, ਆ ਪੇਪਰ ਸਾਰੇ ਚਿੱਟੇ ਵਾਲੇ ਹੀ ਹੈ। ਹੈਂ, ਆ ਪੰਨੀ।
ਆ ਸਰਿੰਜਾਂ ਦਾ ਪਿਆ।
ਕੀ ਵੇ?
ਸਰਿੰਜਾਂ ਦਾ ਪੰਨਾ, ਸਰਿੰਜਾਂ ਵਗੈਰਾ, ਟੀਕੇ ਵਗੈਰਾ ਆਏ ਹੋਏ।
ਹਾਂ, ਇੱਕ ਆ ਪਈ ਪੰਨੀ ਹੈ।
ਆ ਪੰਨੀਆਂ ਉਹੀ ਆ ਸਾਰੀਆਂ।
ਪੰਨੀਆਂ ਪਈਆਂ ਇੱਥੇ, ਪੰਨੀ ਪਈ ਸੀ। ਐ ਵੀ ਪੰਨੀ ਹੈ, ਐ ਵੀ ਪੰਨੀ।
ਸਾਰੀ ਪੰਨੀਆਂ ਉਹੀ।
ਲੈ ਵੀ ਹੈਂ, ਕੱਢ ਲਈ ਖੋਇਆ।
ਬਾਕੀ ਪਰਮਾਤਮਾ ਨੂੰ ਪਤਾ ਹੈ ਹਨਾ। ਘਾਹ ਉੱਗ ਗਿਆ ਬਈ, ਵੇਖ ਲਓ ਯਾਰ। ਇਹ ਚੌਂਤਰਾ ਬਣਾਇਆ ਸੀ ਪਿੱਛੇ ਤੇ ਵੇਖ ਲਓ, ਇੰਨੀ ਵਧੀਆ ਕੋਠੀ ਆ ਚੌਂਤਰਾ ਯਾਰ, ਤੇ ਬਣਾ ਕੇ ਛੱਡਣੀ ਵੀ ਔਖੀ ਹੈ ਨਾ। ਤੇ ਇੱਥੇ ਦੱਸਦੇ ਸੀਗੇ ਕਿ ਕੋਈ ਦੋ ਜਣੇ ਮਰੇ ਸੀ, ਬੁੜੀਆਂ ਮਰੀਆਂ ਸੀ ਦੋ ਕਿਸੇ ਪਰਿਵਾਰ ਦੀਆਂ, ਤੇ ਇੱਕ ਮੁੰਡਾ ਮਰ ਗਿਆ ਸੀਗਾ ਤੇ ਉਹਦੀ ਜਿਹੜੀ ਵਾਈਫ ਸੀ ਉਹ ਛੱਡ ਕੇ ਉੱਠ ਗਈ।
ਨਹੀਂ ਬਈ, ਇਹਦਾ ਹੀ ਸੀ ਨਾਲ ਵਾਲਾ ਵੀ।
ਕਿਹਦਾ ਇਹ, ਕਿੱਥੋਂ ਦਾ ਬੰਦਾ ਇਹ?
ਇੱਧਰਲੇ ਛੱਡੀ ਬੈਠਾ। ਹਾਂ, ਇਹ ਇਹਦਾ ਹੀ ਸੀ ਬੰਦੇ ਦਾ।
ਨਹੀਂ, ਆ ਜਿਨ੍ਹਾਂ ਦੀ ਕੋਠੀ ਆ ਵੀ ਇਹਨਾਂ ਦੀ ਸੀ।
ਹਾਂ।
ਇਹ ਪਾਇਆ
ਕਰਦੇ ਆ ਪ੍ਰਵਾਹ ਪਿੰਡ ਛੱਤਿਆਣੇ ਦੇ ਗੱਭਰੂ ਆ ਫਿਰਦੇ ਖੇਡਦੇ ਇੱਥੇ।
ਹੈ ਦੀ। ਗੱਲ ਸੁਣੀ, ਮੈਂ ਤਾਂ ਇੱਥੇ ਤਲਵੰਡੀ ਵੱਧ ਰਹਿੰਦਾ ਨਾ।
ਤੇਰੀ ਬਣਾਉਣਾ।
ਇਹ ਪੈਪ ਪਾਇਆ ਲਿਆ ਸੀ ਕਿਸੇ ਨੇ ਕਿ ਛੱਡ ਕੇ ਗਿਆ ਸੀ ਕੋਈ? ਕੀ ਚੱਕਰ ਸੀ?
ਇਹ ਪਾਇਆ ਸੀ ਆਪ।
ਆਪ ਉਹ ਛੱਡ ਗਿਆ?
ਹਾਂ, ਉਹਨੇ ਯਾਰ ਬੁੜੀ ਕੋਈ ਮਰ ਮੁਰ ਗਈ ਸੀ ਕਹਿੰਦੇ, ਕਤਲ ਹੋ ਗਿਆ, ਕਤਲ ਕਰਤਾ ਸੀ ਕੋਈ।
ਆ ਗ੍ਰਿਲਾਂ ਦੇ ਥੱਲੇ ਚੱਲਣ ਆ ਗਏ ਵਿੱਚ।
ਤੇ ਆਹ ਗਰਿੱਲਾਂ ਵੇਖ ਲਓ ਬਈ, ਕਹਿੰਦੇ ਕਤਲ ਕਰਤਾ ਸੀ ਉਹ ਲੇਡੀਜ਼ ਦਾ, ਪਰਿਵਾਰ ਨੇ ਕੀਤਾ ਸੀਗਾ ਤੇ ਇਲਜ਼ਾਮ ਲੱਗੇ ਸੀ ਉਹਨਾਂ ਤੇ। ਆ ਗਰਿੱਲਾਂ ਵੇਖ ਲਓ ਬਈ, ਤੇ ਤੁਹਾਨੂੰ ਜਿਹੜੀ ਪਹਿਲਾਂ ਵਾਲੀ ਫੋਟੋ ਆ ਜਿਹੜੀ ਉਹ ਆਹ ਵੇਖੋ, ਇਹ 'ਚ ਗਰਿੱਲਾਂ ਵਧੀਆ ਪਈਆਂ ਉਵੇਂ, ਤੇ ਨਸ਼ੇੜੀਆਂ ਨੇ ਗਰਿੱਲਾਂ ਲਾਹ ਕੇ ਵੇਚਤੀਆਂ ਇੱਥੋਂ। ਹੋਰ ਕਿਹੜੀਆਂ ਬਈ ਭੂਤਾਂ ਹੋਣੀਆਂ ਸੀਗੀਆਂ, ਪਰਿਵਾਰ ਤਾਂ ਚਲੋ ਖਤਮ ਹੋ ਗਿਆ ਨਾ। ਆਹ ਗਰਿੱਲਾਂ ਹੈ ਨਹੀਂ ਇੱਥੇ। ਇਹ ਵੀ ਨਹੀਂ ਯਾਰ ਇੱਥੇ ਹਨਾ ਸਿਸਟਮ ਇੱਥੇ।
ਉਹ ਫਾਹ ਡਾਤੀ ਨਾ ਵੀਰੇ।
ਹੈਂ?
ਫਾਹ ਡਾਤੀ ਆ ਗਈ ਤੇ ਡਰ ਪੈ ਗਿਆ ਲੋਕਾਂ ਦੇ ਮਨਾਂ ਚ ਹੁਣ। ਜਿਹਦੇ ਕਰਕੇ ਕੋਈ ਆਉਂਦਾ ਹੀ ਨਹੀਂ ਨੇੜੇ।
ਹਾਂ ਉਹ ਯਾਰ, ਜਦੋਂ ਹੁਣ ਰਾਤ ਨੂੰ ਆਉਂਦਾ ਕੋਈ ਉਹਦਾ ਡਰ ਵੈ।
ਹੁਣ ਇੱਥੇ ਬਸ ਸਿਰਫ ਓਨਲੀ ਚਿੱਟੇ ਵਾਲੇ ਰਾਜ ਕਰਦੇ ਹੈਗੇ।
ਚਿੱਟਾ ਵਾਲਾ ਰਾਜ ਕਰਦੇ, ਸਹੀ ਗੱਲ।
ਕਿਉਂਕਿ ਜੇ ਕੋਈ ਆ ਕੇ ਬਹਿੰਦਾ ਵੀ ਹੈ ਤੇ ਚਿੱਟੇ ਵਾਲੇ ਆ ਜਾਂਦੇ ਹੈਗੇ ਤੇ ਚਿੱਟੇ ਵਾਲੇ ਆ ਕੇ ਉਹ ਵੀ ਹਰਕਤ ਕਰ ਬਾਹਰੋਂ ਬਾਹਰੋਂ ਹਰਕਤ ਕਰਤੀ ਹੈ, ਲੋਕ ਡਰ ਜਾਂਦੇ ਆ, ਲੋਕ ਟੱਪ ਜਾਂਦੇ ਆ ਬਾਹਰ।
ਉਹ ਹਾਂ, ਉਹ ਆਪਦਾ ਅੱਡਾ ਬਣਾਈ ਬੈਠੇ ਆ। ਡਰ ਜਾਂਦੇ ਜੇ ਡਲਾ ਵੀ ਸਿੱਟਤਾ ਯਾਰ, ਲੋਕ ਡਰ ਜਾਂਦੇ ਹਨਾ।
ਹਾਂ, ਇਹ ਚੱਕਰ ਹੈ ਵੀ।
ਸਹੀ ਹੈ ਬਈ। ਉਹ ਗਰਿੱਲਾਂ ਗਰੁੱਲਾਂ ਵਧੀਆ ਲੱਗਿਆ ਸਿਸਟਮ।
ਸਾਰਾ ਕੁਝ ਵੀਰ ਪੱਟ ਕੇ, ਜੋੜੀਆਂ ਜੂੜੀਆਂ ਜੋ ਕੁਝ ਸਾਰਾ ਕੁਝ ਪੱਟ ਕੇ ਵੇਚਤਾ।